ਮੈਂ ਦੱਸ ਦਵਾਂ ਕਿ ਹਮੇਸ਼ਾ ਇਹ ਕਿਹਾ ਜਾਂਦਾ ਹੈ ਕਿ ਜਦੋਂ ਵੀ ਠੰਡ ਆਉਂਦੀ ਜਾਂ ਜਾਂਦੀ ਹੈ, ਉਸ ਵੇਲੇ ਆਪਾਂ ਨੂੰ ਖਾਸ ਤੌਰ ਦੇ ਉੱਤੇ ਜਿਹੜਾ ਹੈਗਾ ਧਿਆਨ ਰੱਖਣਾ ਚਾਹੀਦਾ ਹੈਗਾ, ਕਿਉਂਕਿ ਜਿਹੜਾ ਅਜਿਹਾ ਮੌਸਮ ਹੈਗਾ, ਹਜੇ ਠੰਡ ਪੂਰੀ ਤਰ੍ਹਾਂ ਪਈ ਨਹੀਂ ਹੈਗੀ, ਪਰ ਸੁੱਕੀ ਜਿਹੜੀ ਠੰਡ ਹੈਗੀ ਹੈ ਉਹ ਇਸ ਵੇਲੇ ਚਲਦੀ ਪਈ ਹੈ। ਪੂਰੀਆਂ ਬਾਹਾਂ ਵਾਲੀਆਂ ਕਮੀਜ਼ਾਂ, ਫਿਰ ਉਸ ਤੋਂ ਬਾਅਦ ਆਪਣੇ ਸਵੈਟਰ, ਫਿਰ ਆਪਣੇ ਪੈਰਾਂ 'ਚ ਸ਼ੂਜ਼, ਜੁਰਾਬਾਂ ਪਹਿਨ ਕੇ ਰੱਖਣ। ਔਰ ਜੇਕਰ ਤੁਹਾਨੂੰ ਕਦੇ ਵੀ ਲੱਗਦਾ ਹੈ ਕਿ ਕੋਈ ਹਲਕੀ ਹਲਕੀ ਜਿਹੀ ਖਾਂਸੀ, ਜ਼ੁਕਾਮ, ਬੁਖਾਰ ਜੇ ਹੁੰਦਾ ਹੈ ਤੇ ਤੁਰੰਤ ਹੀ ਤੁਸੀਂ ਜਿਹੜਾ ਤੁਹਾਡੇ ਕੋਲ ਨੇੜੇ ਕੁਆਲੀਫਾਈਡ ਡਾਕਟਰ ਹੈਗਾ ਜਾਂ ਸਰਕਾਰੀ ਹਸਪਤਾਲ ਹੈਗਾ, ਤੁਸੀਂ ਉੱਥੇ ਰਿਪੋਰਟ ਕਰੋ। ਅ, ਜਿਹੜਾ ਖਾਂਸੀ, ਬੁਖਾਰ, ਅ, ਤੇਜ਼ ਆਪਣੇ ਜਿਹੜਾ ਹੈਗਾ ਸਿਰ ਦਰਦ ਹੋਣਾ, ਫਿਰ ਆਪਣੇ ਬੋਡੀ ਏਕ ਹੋਣਾ ਜਾਂ ਡਾਇਰੀਆ ਹੋਣਾ, ਜਿਹੜੇ ਇਹ ਲੱਛਣ ਹੈਗੇ ਨੇ, ਇਹ ਵਾਇਰਲ ਡਿਜ਼ੀਜ਼ ਦੇ ਲੱਛਣ ਹੋ ਜਾਂਦੇ ਨੇ।
ਪੰਜਾਬ ਦੇ ਵਿੱਚ ਵੱਧ ਰਹੀ ਠੰਡ ਨੂੰ ਵੇਖਦੇ ਹੋਏ ਉੱਥੇ ਹੀ ਜੇਕਰ ਗੱਲ ਕਰ ਲਈਏ amritsar ਦੀ, ਤਾਂ ਕਾਫੀ ਜ਼ਿਆਦਾ ਠੰਡ ਪਿਛਲੇ ਕੁਝ ਦਿਨਾਂ ਤੋਂ ਵੇਖਣ ਨੂੰ ਮਿਲ ਰਹੀ ਆ। ਤਾਂ ਅ, ਜੋ ਛੋਟੇ ਬੱਚੇ ਨੇ ਉਹਨਾਂ ਨੂੰ ਕੀ ਕੁਝ ਆਪਣੀ ਸਿਹਤ ਦਾ ਧਿਆਨ ਰੱਖਣ ਲਈ ਕਰਨਾ ਪਵੇਗਾ, ਤਾਂ ਜਾਂ ਜੋ ਬਜ਼ੁਰਗ ਨੇ ਉਹਨਾਂ ਨੂੰ ਅ, ਕੀ ਕੁਝ ਚੀਜ਼ ਦਾ ਧਿਆਨ ਰੱਖਣਾ ਪਏਗਾ, ਸਾਡੇ ਲਈ ਇਹ ਸਾਰੀਆਂ ਗੱਲਾਂ ਲਈ ਮੌਜੂਦ ਨੇ ਅ, ਸਿਵਲ ਹਸਪੀਟਲ ਤੋਂ ਐਸਐਮਓ ਡਾਕਟਰ ਅ, ਮਦਨ ਜੀ। ਤਾਂ ਅ, ਗੱਲ ਕਰਾਂਗੇ ਜੀ। ਸਰ, ਸਭ ਤੋਂ ਪਹਿਲਾਂ ਤਾਂ ਜਿਹੜੇ ਛੋਟੇ ਬੱਚੇ ਨੇ, ਅ, ਜਿੱਦਾਂ ਮੌਸਮ ਚੇਂਜ ਹੋ ਰਿਹਾ, ਤਬਦੀਲੀ ਵੇਖਣ ਨੂੰ ਮਿਲ ਰਹੀ ਕਾਫੀ ਜ਼ਿਆਦਾ, ਤਾਂ ਅ, ਕਹਿ ਸਕਦੇ ਹਾਂ ਕਿ ਉਹਨਾਂ ਨੂੰ ਕਿ ਕਿਹੜੀ ਕਿਹੜੀ ਖਾਸ ਚੀਜ਼ਾਂ ਦਾ ਧਿਆਨ ਦੇਣਾ ਪਏਗਾ, ਕਿਉਂਕਿ ਕਾਫੀ ਬਿਮਾਰੀਆਂ ਵੀ ਫੈਲ ਰਹੀਆਂ ਨੇ ਇਸ ਦੇ ਨਾਲ?
ਅ, ਨਮਸਕਾਰ ਜੀ, ਮੈਂ ਡਾਕਟਰ ਮਦਨ ਮੋਹਨ, ਐਸਐਮਓ ਸਿਵਲ ਹਸਪਤਾਲ amritsar. ਅ, ਜਿਵੇਂ ਕਿ ਮੇਰੇ ਆਪਣੇ ਅ, ਜਿਹੜੇ ਕੋਰਸਪੋਂਡੈਂਟ ਨੇ ਉਹਨਾਂ ਨੇ ਸਵਾਲ ਪੁੱਛਿਆ ਕਿ ਜੋ ਅੱਜ ਕੱਲ੍ਹ ਮੌਸਮ ਤਬਦੀਲੀ ਹੋ ਰਹੀ ਹੈ, ਠੰਡ ਵੱਧ ਰਹੀ ਹੈ, ਤੇ ਇਹਦੇ ਵਿੱਚ ਬਜ਼ੁਰਗਾਂ ਤੇ ਬੱਚਿਆਂ ਨੂੰ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ। ਮੈਂ ਦੱਸ ਦਵਾਂ ਕਿ ਹਮੇਸ਼ਾ ਇਹ ਕਿਹਾ ਜਾਂਦਾ ਹੈ ਕਿ ਜਦੋਂ ਵੀ ਠੰਡ ਆਉਂਦੀ ਜਾਂ ਜਾਂਦੀ ਹੈ, ਉਸ ਵੇਲੇ ਆਪਾਂ ਨੂੰ ਖਾਸ ਤੌਰ ਦੇ ਉੱਤੇ ਜਿਹੜਾ ਹੈਗਾ ਧਿਆਨ ਰੱਖਣਾ ਚਾਹੀਦਾ ਹੈਗਾ, ਕਿਉਂਕਿ ਜਿਹੜਾ ਅਜਿਹਾ ਮੌਸਮ ਹੈਗਾ, ਹਜੇ ਠੰਡ ਪੂਰੀ ਤਰ੍ਹਾਂ ਪਈ ਨਹੀਂ ਹੈਗੀ, ਪਰ ਸੁੱਕੀ ਜਿਹੜੀ ਠੰਡ ਹੈਗੀ ਹੈ ਉਹ ਇਸ ਵੇਲੇ ਚਲਦੀ ਪਈ ਹੈ, ਤੇ ਜਿਸ ਦੇ ਚਲਦੇ ਹੋਏ ਸਾਨੂੰ ਬੱਚਿਆਂ ਤੇ ਬਜ਼ੁਰਗਾਂ ਨੂੰ ਖਾਸ ਤੌਰ ਤੇ, ਵੈਸੇ ਤੇ ਹਰੇਕ ਵਿਅਕਤੀ ਨੂੰ ਜਿਹੜੀਆਂ ਗੱਲਾਂ ਮੈਂ ਕਹੂੰਗਾ ਉਹਦਾ ਧਿਆਨ ਰੱਖਣਾ ਚਾਹੀਦਾ ਹੈਗਾ, ਪਰ ਬੱਚੇ ਤੇ ਬਜ਼ੁਰਗਾਂ ਨੂੰ, ਕਿਉਂਕਿ ਬੱਚਿਆਂ ਤੇ ਬਜ਼ੁਰਗਾਂ 'ਚ ਇਮਿਊਨਿਟੀ ਘੱਟ ਹੁੰਦੀ ਹੈ, ਇਸ ਕਰਕੇ ਇਹਨਾਂ ਨੂੰ ਵਿਸ਼ੇਸ਼ ਧਿਆਨ ਆਪਣੇ ਪਹਿਰਾਵੇ ਦੇ ਉੱਪਰ ਦੇਣਾ ਚਾਹੀਦਾ ਹੈਗਾ। ਤੇ ਮੈਂ ਦੱਸ ਦਵਾਂ ਕਿ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਇੱਕ ਤੇ ਬੱਚੇ ਤੇ ਬਜ਼ੁਰਗ ਸਾਰੇ ਹੀ ਪਬਲਿਕ ਜਿਹੜੀ ਹੈਗੀ ਹੈ ਉਹ ਆਪਣੇ ਅ, ਖਾਸ ਤੌਰ ਤੇ ਪੂਰੀਆਂ ਬਾਹਾਂ ਵਾਲੀਆਂ ਕਮੀਜ਼ਾਂ, ਫਿਰ ਉਸ ਤੋਂ ਬਾਅਦ ਆਪਣੇ ਸਵੈਟਰ, ਫਿਰ ਆਪਣੇ ਪੈਰਾਂ 'ਚ ਸ਼ੂਜ਼, ਜੁਰਾਬਾਂ ਪਹਿਨ ਕੇ ਰੱਖਣ। ਅਤੇ ਇਹਦੇ ਨਾਲ ਨਾਲ ਹੀ ਜਿਵੇਂ ਕਿ ਆਪਣੇ ਸਵੇਰ ਵੇਲੇ ਤੇ ਸ਼ਾਮ ਵੇਲੇ ਠੰਡ ਦਾ ਜਿਹੜਾ ਪ੍ਰਕੋਪ ਹੈਗਾ ਵੱਧ ਜਾਂਦਾ ਹੈਗਾ, ਤੇ ਉਸ ਵੇਲੇ ਹੋ ਸਕੇ ਤੇ ਆਪਣੇ ਜੇ ਕੰਮ ਹੋਵੇ ਤਾਂ ਹੀ ਤੁਸੀਂ ਆਪਣੇ ਆਮ ਬਾਜ਼ਾਰਾਂ ਵਿੱਚ ਜਾਓ। ਜੇ ਕੰਮ ਨਹੀਂ ਹੈਗਾ ਤੇ ਤੁਸੀਂ ਆਪਣੇ ਅ, ਆਪਣੇ ਘਰ ਦੇ ਅੰਦਰ ਰਜ਼ਾਈ ਦੇ ਵਿੱਚ ਜਾਂ ਕੰਬਲ ਦੇ ਵਿੱਚ ਬੈਠੋ। ਔਰ ਮੈਂ ਕਹਿ ਦਵਾਂ ਕਿ ਜਿਹੜੇ ਨਿਊ ਬੋਰਨ ਬੇਬੀ ਹੈਗੇ ਨੇ, ਉਹਨਾਂ ਨੂੰ ਜਿਹੜੀ ਠੰਡ ਲੱਗਣ ਦੀ ਜਿਹੜੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਨਿਊ ਬੋਰਨ ਬੇਬੀ ਜਿਹੜੀ ਹੈਗੀ ਹੈ, ਉਹਨਾਂ ਨੂੰ ਆਪਣੇ ਜਿਹੜੇ ਉਹਨਾਂ ਦੇ ਮਾਪਿਓ ਹੈਗੇ ਨੇ, ਉਹਨਾਂ ਨੂੰ ਆਪਣੇ ਜਿਹੜੇ ਅੱਜ ਕੱਲ੍ਹ ਥੱਲੇ ਬਨੈਣ, ਫਿਰ ਆਪਣੇ ਉੱਪਰ ਸ਼ਰਟ, ਫਿਰ ਉੱਪਰ ਜਿਹੜੇ ਮੌਸਮ ਦੇ ਅਨੁਸਾਰ ਜਿਹੜੇ ਆਪਣੇ ਸਵੈਟਰ ਜਾਂ ਕੋਟੀਆਂ ਜਿਹੜੀਆਂ ਹੈਗੀਆਂ ਨੇ ਉਹ ਪਾਉਣ, ਸਿਰ ਤੇ ਕੈਪ ਪਹਿਨ, ਪੈਰਾਂ 'ਚ ਜਰਾਬਾਂ ਪਾ ਕੇ, ਤੇ ਉਹਨਾਂ ਨੂੰ ਆਪਣੀ ਮਾਂ ਜਿਹੜਾ ਆਪਣਾ ਨਿੱਘ ਹੈਗਾ, ਜਿਹਨੂੰ ਕਿ ਕੰਗਾਰੂ ਮਦਰ ਕੇਅਰ ਵੀ ਕਹਿੰਦੇ ਆਪਾਂ, ਆਪਣੀ ਛਾਤੀ ਦੇ ਨਾਲ ਲਾ ਕੇ ਰੱਖਣ ਅਤੇ ਇਹਦੇ ਨਾਲ ਨਾਲ ਹੀ ਉਹ ਆਪਣੇ ਉਹਨਾਂ ਨੂੰ ਰਜ਼ਾਈ ਦੇ ਵਿੱਚ, ਬਿਸਤਰਿਆਂ ਦੇ ਵਿੱਚ ਰੱਖਣ। ਔਰ ਜੇਕਰ ਤੁਹਾਨੂੰ ਕਦੇ ਵੀ ਲੱਗਦਾ ਹੈ ਕਿ ਕੋਈ ਹਲਕੀ ਹਲਕੀ ਜਿਹੀ ਖਾਂਸੀ, ਜ਼ੁਕਾਮ, ਬੁਖਾਰ ਜੇ ਹੁੰਦਾ ਤੇ ਤੁਰੰਤ ਹੀ ਤੁਸੀਂ ਜਿਹੜਾ ਤੁਹਾਡੇ ਕੋਲ ਨੇੜੇ ਕੁਆਲੀਫਾਈਡ ਡਾਕਟਰ ਹੈਗਾ ਜਾਂ ਸਰਕਾਰੀ ਹਸਪਤਾਲ ਹੈਗਾ, ਤੁਸੀਂ ਉੱਥੇ ਰਿਪੋਰਟ ਕਰੋ। ਔਰ ਖਾਸ ਤੌਰ ਤੇ ਜਿਹੜੇ ਨਿਊ ਬੋਰਨ ਬੇਬੀ ਹੈਗੇ ਆ, ਉਹ ਉਹਨਾਂ ਨੂੰ ਆਮ ਡਾਕਟਰ ਕੋਲੋਂ, ਜਿਵੇਂ ਕਿ ਆਰਐਮਪੀ ਜਾਂ ਝੋਲਾ ਛਾਪ ਡਾਕਟਰ ਹੈਗੇ, ਉਹਨਾਂ ਕੋਲ ਨਾਲ ਲੈ ਕੇ ਜਾਓ। ਤੁਸੀਂ ਉਹਨਾਂ ਨੂੰ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਕੋਲ ਲੈ ਕੇ ਜਾਓ। ਔਰ ਬਜ਼ੁਰਗਾਂ ਨੂੰ ਜਾਂ ਆਪਣੇ ਜਿਹੜੇ ਆਪਣੇ ਹੈਗੇ ਨੇ ਜਿਹੜੇ ਥੋੜੇ ਕੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਪੰਦਰਾਂ ਸੋਲਾਂ ਸਾਲ ਦੇ ਬੱਚੇ ਹੈਗੇ ਨੇ, ਉਹਨਾਂ ਨੂੰ ਤੁਸੀਂ ਆਪਣੇ ਜਿਹੜਾ ਚਾਈਲਡ ਸਪੈਸ਼ਲਿਸਟ ਹੈਗਾ ਉਹਨਾਂ ਨੂੰ ਜਾ ਕੇ ਦਿਖਾਓ।
ਡਾਕਟਰ ਸਾਹਿਬ, ਇਸ ਦੇ ਨਾਲ ਨਾਲ ਜੇ ਗੱਲ ਕਰ ਲਈਏ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜੋ ਨੇ, ਅਗਰ ਕੋਈ ਧਿਆਨ ਨਾ ਦੇਵੇ ਤੇ ਉਹਨੂੰ ਕਿਹੜੀ-ਕਿਹੜੀ ਬਿਮਾਰੀ ਦਾ ਜੋ ਹੈ ਸਾਹਮਣਾ ਕਰਨਾ ਪੈ ਸਕਦਾ?
ਦੇਖੋ ਜੀ, ਅੱਜ ਕੱਲ੍ਹ ਜਿਹੜਾ ਹੈਗਾ ਜਿਹੜਾ ਖਾਂਸੀ, ਬੁਖਾਰ, ਤੇਜ਼ ਆਪਣੇ ਜਿਹੜਾ ਹੈਗਾ ਸਿਰ ਦਰਦ ਹੋਣਾ, ਫਿਰ ਆਪਣੇ ਬੋਡੀ ਏਕ ਹੋਣਾ ਜਾਂ ਡਾਇਰੀਆ ਹੋਣਾ, ਜਿਹੜੇ ਇਹ ਲੱਛਣ ਹੈਗੇ ਨੇ, ਇਹ ਵਾਇਰਲ ਡਿਜ਼ੀਜ਼ ਦੇ ਲੱਛਣ ਹੋ ਜਾਂਦੇ ਨੇ। ਤੇ ਤੁਹਾਨੂੰ ਜੇ ਅਜਿਹਾ ਹੋਵੇ ਤਾਂ ਜਿਵੇਂ ਕਿ ਅੱਜ ਕੱਲ੍ਹ ਕਹਿ ਰਹੇ ਨੇ ਕਿ ਆਪਣੇ ਵੈਸੇ ਸਾਡੇ ਤੇ ਮੈਨੂੰ ਆਪਣੇ ਮੈਂ ਦੱਸ ਦੇਵਾਂ ਕਿ ਸਾਡੇ amritsar ਦੇ ਵਿੱਚ ਸਵਾਈਨ ਫਲੂ ਜਾਂ ਐਚ ਵਨ ਐਨ ਵਨ ਜਾਂ ਇਹਦੇ ਨਾਲ ਸੰਬੰਧਿਤ ਜਿਹੜਾ ਕੋਈ ਹੋਰ ਵਾਇਰਲ ਡਿਜ਼ੀਜ਼ ਹੈ, ਕੋਈ ਕੇਸ ਸਾਡੇ ਇੱਥੇ amritsar ਦੇ ਵਿੱਚ ਨਹੀਂ ਹੈਗਾ। ਹਜੇ ਕਿ ਪੰਜਾਬ ਦੇ ਦੂਜੇ ਜ਼ਿਲ੍ਹਿਆਂ ਵਿੱਚ ਇਹ ਕੇਸ ਰਿਪੋਰਟ ਹੋਏ ਨੇ, ਪਰ ਸਾਡੇ ਕੋਲ ਅਜਿਹਾ ਕੇਸ ਕੋਈ ਨਹੀਂ ਹੈਗਾ। ਔਰ ਉਹਦੇ ਵਾਸਤੇ ਅਸੀਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਆਪਣੇ ਇੱਥੇ ਇੱਕ ਫਲੂ ਕਾਰਨਰ ਵੀ ਬਣਾਇਆ ਹੋਇਆ, ਅਸੀਂ ਉੱਪਰ ਇੱਕ ਆਈਸੋਲੇਸ਼ਨ ਵਾਰਡ ਵੀ ਬਣਾਈ ਹੋਈ ਹੈ। ਸਾਡੇ ਕੋਲ ਬਾਰਾਂ ਬੈੱਡ ਇਸ ਵੇਲੇ ਮੌਜੂਦ ਹੈਗੇ ਨੇ। ਜੇ ਸਾਨੂੰ ਕੱਲ੍ਹ ਨੂੰ ਲੋੜ ਪਵੇਗੀ ਕੋਈ ਵਾਇਰਲ ਇਨਫੈਕਸ਼ਨ ਵਾਸਤੇ, ਤਾਂ ਅਸੀਂ ਜਿਹੜੇ ਬੈੱਡ ਹੈਗੇ ਨੇ ਉਹਨਾਂ ਨੂੰ ਵਧਾ ਵੀ ਸਕਦੇ ਹੈਗੇ ਹਾਂ। ਇਸ ਕਰਕੇ ਅਸੀਂ ਮੈਂ ਫਿਰ ਦੁਬਾਰਾ ਇਹ ਬੇਨਤੀ ਕਰਾਂਗਾ ਕਿ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਆਮ ਜਿਹੜਾ ਹੈਗਾ ਕਿ ਬੰਦੇ ਨੂੰ ਕਹਿੰਦੇ ਕਿ ਚੈਸਟ ਜਿਹੜਾ ਜਿਹਨੂੰ ਕਹਿੰਦੇ ਨਮੂਨੀਆ ਹੋ ਜਾਣਾ, ਜੇ ਅਸੀਂ ਖਿਆਲ ਨਹੀਂ ਕਰਾਂਗੇ ਨਮੂਨੀਆ ਹੋ ਸਕਦਾ ਜਾਂ ਕੋਈ ਹੋਰ ਵੀ ਵਾਇਰਲ ਇਨਫੈਕਸ਼ਨ ਹੋ ਸਕਦਾ ਹੈਗਾ। ਤੇ ਅਜਿਹੀ ਸਥਿਤੀ ਦੇ ਵਿੱਚ ਆਪਣੇ ਕਿ ਸਾਡੀ ਜਿਹੜੀ ਸਥਿਤੀ ਨਾ ਉਤਪੰਨ ਹੋਵੇ, ਤੁਸੀਂ ਪਹਿਲਾਂ ਹੀ ਜਦੋਂ ਵੀ ਤੁਹਾਨੂੰ ਲੱਗਦਾ ਕਿ ਹਲਕਾ ਜਿਹਾ ਬੁਖਾਰ ਹੈ, ਖਾਂਸੀ ਹੈ, ਜ਼ੁਕਾਮ ਹੈ, ਸਿਰ ਦਰਦ ਹੈ ਜਾਂ ਤੁਹਾਡੇ ਬੋਡੀ ਏਕ ਹੈਗੀ ਹੈ ਜਾਂ ਡਾਇਰੀਆ ਹੈਗਾ, ਤਾਂ ਤੁਸੀਂ ਇਸ ਹਾਲਾਤ ਦੇ ਵਿੱਚ ਤੁਸੀਂ ਤੁਰੰਤ ਹੀ ਡਾਕਟਰ ਨੂੰ ਮਿਲ ਲਵੋ, ਤਾਂ ਕਿ ਕਿਸੇ ਵੀ ਆਪਣੀ ਜਿਹੜੀ ਸਵੀਅਰਟੀ ਜਿਹੜੀ ਹੈਗੀ ਹੈ, ਕਿਹੜੀ ਬਿਮਾਰੀ ਉਹਦੀ ਗੰਭੀਰਤਾ ਨਾ ਹੋਵੇ, ਤਾਂ ਕਿ ਆਪਣੇ ਇਹੀ ਟਾਈਮਲੀ ਉਹਨੂੰ ਆਪਣੇ ਡਿਟੈਕਟ ਕਰ ਲਈਏ ਤੇ ਜਿਹੜੀ ਆਪਣੇ ਬੰਦਾ ਹੈਗਾ ਸੀਰੀਅਸ ਨਾ ਹੋ ਸਕੇ। ਇਸ ਲਈ ਆਪਣੇ ਟਾਈਮਲੀ ਤੁਸੀਂ ਡਾਕਟਰ ਕੋਲ ਸਲਾਹ ਲਵੋ ਤੇ ਆਪਣੇ ਜਿਹੜਾ ਇਲਾਜ ਕਰਵਾਓ, ਟੈਸਟ ਕਰਵਾਓ। ਔਰ ਮੈਂ ਦੱਸ ਦਵਾਂ ਕਿ ਸਾਡੇ ਸਿਵਲ ਹਸਪਤਾਲ amritsar ਦੇ ਵਿੱਚ ਸਾਰੇ ਹੀ ਟੈਸਟ ਬਿਲਕੁਲ ਫ੍ਰੀ ਆਫ ਕਾਸਟ ਨੇ, ਸਾਰੀਆਂ ਜਿਹੜੀਆਂ ਆਪਣੇ ਦਵਾਈਆਂ ਨੇ ਬਿਲਕੁਲ ਮੁਫਤ ਮਿਲਦੀਆਂ ਪਈਆਂ ਨੇ, ਔਰ ਨਾਲ ਹੀ ਜਿਹੜੀ ਐਡਮਿਸ਼ਨ ਵੀ ਹੈਗੀ ਹੈ ਉਹ ਵੀ ਫ੍ਰੀ ਆਫ ਕਾਸਟ ਹੈਗੀ ਹੈ। ਸਾਰਾ ਜਿਹੜਾ ਖਰਚਾ ਹੈ ਪੰਜਾਬ ਸਰਕਾਰ ਵੱਲੋਂ ਬਿਲਕੁਲ ਫ੍ਰੀ ਆਫ ਕਾਸਟ ਕੀਤਾ ਜਾ ਰਿਹਾ ਹੈ।
ਜੀ, ਤਾਂ ਸਰ ਇਸ ਦੇ ਨਾਲ ਨਾਲ ਜੋ ਖਾਣ ਪੀਣ ਦੇ ਉੱਤੇ ਕਿਸ ਤਰੀਕੇ ਦਾ ਧਿਆਨ ਦਿੱਤਾ ਜਾ ਸਕਦਾ, ਕਿਉਂਕਿ ਜਿਹੜੇ ਨਿਊ ਬੋਰਨ ਬੇਬੀਜ਼ ਹੈਗੇ ਉਹਨਾਂ ਦਾ ਖਾਸ ਤੌਰ ਤੇ ਧਿਆਨ ਦਿੱਤਾ ਜਾਵੇ, ਉਹਨਾਂ ਦੀ ਮਦਦ ਨੂੰ ਕਿਸ ਤਰੀਕੇ ਨਾਲ ਫੀਡ ਲੈਣੀ ਚਾਹੀਦੀ ਆ, ਤਾਂ ਇਹ ਚੀਜ਼ਾਂ ਦੇ ਉੱਤੇ ਵੀ ਜ਼ਰੂਰ ਇੱਕ ਝਾਤ ਪਾਓ।
ਦੇਖੋ ਜੀ, ਆਪਣੇ ਖਾਣ ਪੀਣ ਦੀ ਤੇ ਮੈਂ ਗੱਲ ਦੱਸ ਦਵਾਂ ਕਿ ਜਿਹੜਾ ਨਿਊ ਬੋਰਨ ਬੇਬੀ ਹੈ ਉਹਨਾਂ ਦੇ ਛੇ ਮਹੀਨੇ ਤੱਕ ਅਸੀਂ ਕਹਿਣਾ ਕਿ ਉਹ ਮਾਂ ਦਾ ਦੁੱਧ ਹੀ ਪੀਵੇ। ਉਹਨੂੰ ਇਸ ਤੋਂ ਇਲਾਵਾ ਹੋਰ ਕੋਈ ਵੀ ਜਿਹੜੀ ਆਪਣੇ ਕੋਈ ਜੂਸ ਜਾਂ ਕੋਈ ਆਪਣੇ ਸੂਪ ਜਾਂ ਕੋਈ ਪਾਣੀ ਅਸੀਂ ਉਹਨੂੰ ਡਾਕਟਰ ਐਡਵਾਈਜ਼ ਨਹੀਂ ਕਰਦੇ ਹੈਗੇ। ਹਾਂ, ਪਰ ਜਿਹੜਾ ਆਪਣੇ ਤੁਹਾਡੇ ਕੋਈ ਹੈਗਾ ਜਿਹੜੇ ਨੌਜਵਾਨ ਨੇ ਜਾਂ ਬਜ਼ੁਰਗ ਨੇ, ਉਹਨਾਂ ਨੂੰ ਜਿਹੜੀ ਆਪਣੇ ਪੌਸ਼ਟਿਕ ਖੁਰਾਕ ਹੈਗੀ ਹੈ, ਜਿਵੇਂ ਕਿ ਜਿਹਦੇ 'ਚ ਵਿਟਾਮਿਨ ਨਾਲ ਭਰਪੂਰ ਹੋਵੇ, ਜਿਹਦੇ 'ਚ ਪ੍ਰੋਟੀਨ ਹੋਵੇ, ਜਿਹਦੇ 'ਚ ਕਾਰਬੋਹਾਈਡਰੇਟ ਹੋਵੇ, ਜਿਹੜੀਆਂ ਅਜਿਹੀਆਂ ਆਪਣੇ ਦਾਲਾਂ ਨੇ ਜਾਂ ਜਿਹੜਾ ਭੋਜਨ ਹੈਗਾ ਉਹ ਲੈਣਾ ਚਾਹੀਦਾ ਹੈਗਾ। ਔਰ ਬਾਜ਼ਾਰ ਦਾ ਤਲਿਆ ਹੋਇਆ ਜਾਂ ਆਪਣੇ ਜੰਕ ਫੂਡ ਉਹਨੂੰ ਬਿਲਕੁਲ ਹੀ ਆਪਣੇ ਅਵਾਇਡ ਕਰੋ, ਉਹਨੂੰ ਬਿਲਕੁਲ ਨਾ ਨਾ ਲਵੋ। ਔਰ ਇੱਕ ਗੱਲ ਮੈਂ ਹੋਰ ਦੱਸ ਦਵਾਂ ਕਿ ਆਪਾਂ ਕੀ ਕਰਦੇ ਹੈਗੇ, ਸਾਡੀਆਂ ਜਿਹੜੀਆਂ ਮਾਤਾਵਾਂ ਹੈਗੀਆਂ ਨੇ, ਨਵੇਂ ਜੰਮੇ ਬੱਚੇ ਨੂੰ ਜਾਂ ਜਿਹੜਾ ਬੱਚਾ ਥੋੜ੍ਹਾ ਜਿਹਾ ਦਸ ਬਾਰਾਂ ਸਾਲ ਦਾ ਬੱਚਾ ਹੈਗਾ, ਉਹ ਕੀ ਕਹਿੰਦੀਆਂ ਨੇ ਜੀ ਠੰਡ ਹੈਗੀ ਏ, ਬੱਚਿਆਂ ਨੂੰ ਜੀ ਸਵੇਰੇ ਸਵੇਰੇ ਉੱਠ ਕੇ ਆਪਣੇ ਨਵਾ ਦਿੰਦੀਆਂ ਹੈਗੀਆਂ ਨੇ। ਬਾਈ ਦੇਖੋ, ਜੇ ਬੱਚਾ ਵੈਸੇ ਹੀ ਸਾਫ਼ ਸੁਥਰਾ ਹੈਗਾ ਤੇ ਜੇ ਠੰਡ ਜ਼ਿਆਦਾ ਹੈਗੀ ਹੈ ਤੇ ਕੋਈ ਨਹਾਉਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਸਿੰਪਲ ਉਹਦੀ ਜਿਹੜੀ ਹੈਗੀ ਸਪੰਜਿੰਗ ਕਰ ਸਕਦੇ ਹੋ ਕਿ ਆਪਣੇ ਕੱਪੜਾ ਲੈ ਕੇ ਕੋਸੇ ਪਾਣੀ ਦੇ ਨਾਲ ਤੁਸੀਂ ਉਹਦਾ ਫੇਸ, ਉਹਦਾ ਆਪਣੇ ਪਿੰਡਾ ਸਾਫ਼ ਕਰ ਸਕਦੇ ਹੋ, ਬਜਾਏ ਇਹਦੇ ਕਿ ਤੁਸੀਂ ਉਹਨੂੰ ਠੰਡੇ ਪਾਣੀ ਦੇ ਨਾਲ ਨਹਾਓ, ਉਹਦੇ ਨਾਲ ਜਿਹੜੇ ਆਪਣੇ ਹੈਗੀ ਹੈ ਤੁਹਾਨੂੰ ਸਰਦੀ ਲੱਗਣ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਨੇ।
ਜੀ, ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ ਡਾਕਟਰ ਮਦਨ ਮੋਹਨ ਜੀ, ਤਾਂ ਉਹਨਾਂ ਵੱਲੋਂ ਜਿਹੜਾ ਕੁਝ ਖਾਸ ਗੱਲਾਂ ਦੱਸੀਆਂ ਗਈਆਂ ਨੇ ਕਿ ਜਿਹੜੇ ਛੋਟੇ ਬੱਚੇ ਹੈਗੇ ਨੇ ਜਾਂ ਬਜ਼ੁਰਗ ਹੈਗੇ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਇਸ ਮੌਸਮ ਦੇ ਵਿੱਚ ਆਪਣਾ ਖਿਆਲ ਰੱਖਣਾ ਚਾਹੀਦਾ। ਤਾਂ ਕੱਲੀ ਕੱਲੀ ਗੱਲ ਦੇ ਉੱਤੇ ਉਹਨਾਂ ਨੇ ਜੋ ਆਪਣੀ ਜੋ ਸਪਸ਼ਟੀਕਰਨ ਇਸ ਦੇ ਉੱਤੇ ਦਿੱਤਾ ਹੈ। ਤਾਂ ਜੋ ਪੰਜਾਬ ਵਾਸੀ ਹੈਗੇ ਨੇ ਜਾਂ amritsar ਵਾਸੀ ਹੈਗੇ ਨੇ, ਤਾਂ ਉਹਨਾਂ ਨੂੰ ਸਾਡੇ ਵੱਲੋਂ ਵੀ ਇਹ ਅਪੀਲ ਹੈ ਕਿ ਠੰਡ ਦੇ ਵਿੱਚ ਖਾਸ ਤੌਰ ਦੇ ਉੱਤੇ ਆਪਣਾ ਜੋ ਜੋ ਧਿਆਨ ਹੈ ਆਪਣੀ ਸਿਹਤ ਨੂੰ ਲੈ ਕੇ ਜ਼ਰੂਰ ਖਾਸ ਤੌਰ ਦੇ ਉੱਤੇ ਰੱਖਿਆ ਜਾ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, amritsar.